ਕਾਗਰਸ ਪਾਰਟੀ ਦੇ ਲੋਕ ਸਭਾ ਹਲਕਾ ਜਲੰਧਰ ਦੇ ਉਮੀਦਵਾਰ ਸਰਦਾਰ ਚਰਨਜੀਤ ਸਿੰਘ ਚੰਨੀ ਵੱਲੋਂ ਨਕੋਦਰ ਹਲਕੇ ਦੇ ਪਿੰਡ ਰਾਮੇਵਾਲ ਤੋਂ ਚੋਣ ਪ੍ਰਚਾਰ ਦਾ ਆਗਾਜ਼ ਕੀਤਾ ਗਿਆ। ਜ਼ਿਕਰਯੋਗ ਹੈ, ਜਿੱਥੇ ਚਰਨਜੀਤ ਸਿੰਘ ਚੰਨੀ ਆਪਣੇ ਸਾਥੀ ਉਮੀਦਵਾਰਾਂ ਨਾਲੋਂ ਕਾਫੀ ਪਹਿਲਾਂ ਹੀ ਪ੍ਰਚਾਰ ਵਿੱਚ ਰੁੱਝ ਗਏ ਹਨ, ਉੱਥੇ ਹੀ ਕਾਂਗਰਸੀ ਵਰਕਰਾਂ ਵਿੱਚ ਵੀ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਹੈ। ਸਰਪੰਚ ਜਗਦੀਸ਼ ਸਿੰਘ ਰਾਮੇਵਾਲ ਦੇ ਗ੍ਰਹਿ ਵਿਖੇ ਅੱਜ ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਹੋਇਆਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਜਿੱਥੇ ਕਾਂਗਰਸੀ ਵਰਕਰਾਂ ਅਤੇ ਆਗੂਆਂ ਦਾ ਧੰਨਵਾਦ ਕੀਤਾ ਗਿਆ, ਉੱਥੇ ਹੀ ਆਗੂਆਂ ਨੂੰ ਤਿਆਰ ਬਰ ਤਿਆਰ ਰਹਿਣ ਦੀ ਅਪੀਲ ਵੀ ਕੀਤੀ ਗਈ ਅਤੇ ਲੋਕ ਸਭਾ ਚੋਣਾਂ ਵਿੱਚ ਵੱਡੇ ਫਰਕ ਨਾਲ ਜਿੱਤ ਦਰਜ ਕਰਨ ਦਾ ਭਰੋਸਾ ਵੀ ਦਿੱਤਾ ਗਿਆ। ਇਸ ਮੌਕੇ ਸਮੂਹ ਕਾਂਗਰਸੀ ਆਗੂਆਂ ਤੋਂ ਇਲਾਵਾ ਹਲਕਾ ਨਕੋਦਰ ਦੇ ਇੰਚਾਰਜ ਡਾਕਟਰ ਨਵਜੋਤ ਸਿੰਘ ਦਾਹਿਆ ਵੀ ਹਾਜ਼ਰ ਸਨ।
ਚੰਨੀ ਚੰਨੀ ਸਾਹਿਬ, ਅ, ਪੰਜਾਬ ਦੇ ਦੁਆਬੇ ਸ਼ਹਿਰ ਦੇ ਵਿੱਚ ਤੁਹਾਡਾ ਸਵਾਗਤ, ਪਹਿਲਾਂ ਤਾਂ ਦੱਸੋ ਕਿਵੇਂ ਦਾ ਲੱਗਾ ਤੁਹਾਨੂੰ?
ਬਹੁਤ ਜ਼ਿਆਦਾ ਲੋਕਾਂ ਵੱਲੋਂ ਉਤਸ਼ਾਹ ਤੇ ਪਿਆਰ ਦਿੱਤਾ ਜਾ ਰਿਹਾ ਹੈ ਤੇ ਹਰ ਕੋਈ ਮਿਲਣਾ ਚਾਹੁੰਦਾ ਹੈ। ਲੋਕ ਮੁੜ ਮੁੜ ਕੇ ਆ ਰਹੇ ਹੈ ਤੇ ਜਿਹੜੇ ਸੰਕੇਤ ਆ ਉਹ ਇਹ ਮਿਲ ਰਹੇ ਹੈ ਕਿ ਬਹੁਤ ਵੱਡੀ ਜਿੱਤ ਵੱਲ ਕਾਂਗਰਸ ਪਾਰਟੀ ਇੱਥੇ ਵਧ ਰਹੀ ਹੈ।
ਅ, ਲੱਗਦਾ ਵੀ ਜਿਹੜਾ ਪਿਛਲਾ ਜਿਹੜਾ ਅ, ਅ, ਚੋਣ ਹੋਈ ਸੀਗੀ, ਜਿਹਦੇ ਵਿੱਚ ਸੁਸ਼ੀਲ ਰਿੰਕੂ ਅ, ਵਿਜੇ ਹੋਏ ਸੀ, ਤੇ ਇਸ ਵਾਰ ਲਗਭਗ ਜਿਹੜੀ ਮੁਕਾਬਲਾ ਹੈਗਾ ਸੁਸ਼ੀਲ ਰਿੰਕੂ ਲਗਭਗ ਬਹੁਤ ਪਿੱਛੇ ਪਿਛੜ ਚੁੱਕੇ ਨੇ ਇਸ ਵਾਰ।
ਸੁਸ਼ੀਲ ਰਿੰਕੂ ਦਾ ਤਾਂ ਉਹ ਗੱਲ ਹੋ ਗਈ, ਪਹਿਲਾਂ ਬੇਬੇ ਨੇ ਜੱਟ ਕਰ ਲਿਆ, ਫੇਰ ਕਰ ਲਿਆ ਦਰਜੀ, ਅੱਜ ਕੱਲ੍ਹ ਬੇਬੇ ਪੀਰਜ਼ਾਦੇ ਨਾਲ, ਕੱਲ੍ਹ ਨੂੰ ਬੇਬੇ ਦੀ ਮਰਜ਼ੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚੰਨੀ ਸਾਹਿਬ ਸਾਬਕਾ ਸਾਬਕਾ ਮੁੱਖ ਮੰਤਰੀ, ਬਹੁਤ ਵਧੀਆ ਬੰਦਾ ਜੀ। ਚਲ ਪਹਿਲਾਂ ਅਸੀਂ ਸੁਣਦੇ ਹੁੰਦੇ ਸੀ, ਪਰ ਅੱਜ ਪਹਿਲੀ ਵਾਰ ਮਿਲੇ ਆ, ਪਰ ਇਹਨੂੰ ਵਧੀਆ, ਇਹ ਤੋਂ ਵਧੀਆ ਇਨਸਾਨ ਬੰਦਾ ਮੈਂ ਦੇਖਿਆ ਨਹੀਂ, ਬਾਹਲਾ ਵਧੀਆ ਜੀ। ਬਾਕੀ ਸਾਡਾ ਪੂਰਾ ਜ਼ੋਰ ਲੱਗਿਆ। ਮੈਨੂੰ ਤਾਂ ਕੱਲ੍ਹ ਚਾਰ ਵਜੇ ਸੁਨੇਹਾ ਮਿਲਿਆ ਸੀ ਵੀ ਚੰਨੀ ਸਾਹਿਬ ਨੇ ਤੁਹਾਨੂੰ ਮਿਲਣ ਆਉਣਾ। ਅਸੀਂ ਜੀ ਮਿੰਟੋ ਮਿੰਟ ਹੀ ਤਿਆਰੀ ਕੀਤੀ ਤਾਂ ਦੇਖ ਲਓ, ਜਾਣੀ ਅਸੀਂ ਘੱਟ ਤੋਂ ਘੱਟ ਸੁਨੇਹਾ ਦਿੱਤਾ ਜੀ, ਫੇਰ ਵੀ ਬਾਬੇ ਦੀ ਬੜੀ ਕਿਰਪਾ ਹੋ ਗਈ, ਬੜੀ ਭਰ ਹੋ ਗਈ। ਜੇ ਕਿਤੇ ਵੱਡਾ ਸੁਨੇਹਾ ਦੇਣ ਦੇ ਤਾਂ ਮੇਰਾ ਖਿਆਲ ਆ ਇੱਥੇ ਸਾਨੂੰ ਖੱਤੇ 'ਚ ਟੈਂਟ ਲਾਉਣਾ ਪੈਣਾ ਸੀ। ਚੰਨੀ ਸਾਹਿਬ ਇਦਾਂ ਦੇ ਬੰਦੇ ਜੀ, ਕੋਈ ਗੱਲ ਕਰਨ ਵਾਲੀ ਨਹੀਂ ਰਹੀ, ਬਹੁਤ ਵਧੀਆ। ਬਾਕੀ ਇਹਨਾਂ ਮਗਰ ਅਸੀਂ ਜ਼ੋਰ ਲਾਵਾਂਗੇ ਪੂਰਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸਰਪੰਚ ਸਾਹਿਬ, ਅ, ਬਾਕੀ ਜਿਵੇਂ ਕਿ ਇਸ ਵਾਰ ਹੁਣ ਤੁਹਾਨੂੰ ਲੱਗਦਾ ਵੀ ਜਿਹੜਾ ਮੁਕਾਬਲਾ ਕਿਹੜੀ ਧਿਰ ਦੇ ਵਿੱਚ ਹੋਣ ਵਾਲਾ ਹੈ?
ਹਾਂ, ਦੇਖੋ ਜੀ, ਮੁਕਾਬਲਾ ਇਹਦਾ ਤਾਂ ਹਜੇ ਇਸ ਵੇਲੇ ਕੋਈ ਵੀ ਹੈ ਨਹੀਂ।
ਹੂੰ
ਕਿਉਂ ਆਪਾਂ ਨੂੰ ਦੀਦਾ ਹੀ ਆ ਬਈ ਟੀਨੂ ਭੱਜ ਕੇ ਆਇਆ, ਉਹਨੂੰ ਦੇਖੋ ਜਿਹੜਾ ਨਾ ਕੋਈ ਵੀ ਲੀਡਰ ਆ ਭੱਜ ਕੇ ਆਉਂਦਾ, ਉਹਦੇ ਮਗਰ ਕੋਈ ਮਗਰਲਾ ਨਹੀਂ ਆਉਂਦਾ, ਉਹਨੂੰ ਨਵਾਂ ਹੀ ਮੂਹਰੇ ਮਿਲਦਾ। ਕਿਉਂ? ਅਗਲਾ ਪਾਰਟੀ ਨਹੀਂ ਛੱਡਦਾ। ਇਹ ਪਾਰਟੀ ਛੱਡਦੇ ਆ, ਬਾਕੀ ਪਬਲਿਕ ਪਾਰਟੀ ਨਹੀਂ ਛੱਡਦੀ। ਪਬਲਿਕ ਜਿੱਥੇ ਖੜੀ ਉੱਥੇ ਖੜੀ ਆ।
ਸੁਸ਼ੀਲ ਰਿੰਕੂ ਦੇ ਬਾਰੇ ਕੀ ਕਹੋਗੇ? ਕਿਉਂਕਿ ਇੱਕ ਟਾਈਮ ਜਦੋਂ ਚੋਣਾਂ ਹੋਈਆਂ ਪਿੰਡਾਂ 'ਚ ਆ ਕੇ ਵੋਟਾਂ ਮੰਗੀਆਂ, ਹੁਣ ਉਹ ਬੀਜੇਪੀ ਵਾਲੇ ਪਾਸੇ ਚਲ ਗਿਆ, ਹੁਣ ਉਹਦੇ ਬਾਰੇ ਦੱਸੋ ਕੀ ਕਹੋਗੇ?
ਦੇਖੋ ਜੀ, ਦੇਖੋ ਜੀ, ਮੈਂ ਕਿਹਾ ਜੀ ਉਹਦੀ ਗੱਲ ਪਹਿਲਾਂ ਸਾਡੇ ਕਾਂਗਰਸ 'ਚ ਵੜਿਆ ਰਿਹਾ, ਫਿਰ ਉਹ ਚਲ ਗਿਆ ਇਹਦੇ ਝਾੜੂ 'ਚ ਚਲ ਗਿਆ, ਹੁਣ ਉਹ ਚਲ ਗਿਆ ਬੀਜੇਪੀ 'ਚ।
ਹੂੰ ਹੂੰ
ਹਜੇ ਗਾਂਹ ਉਹਦਾ ਕੋਈ ਪਤਾ ਨਹੀਂ ਕਿੱਥੇ ਜਾਣਾ। ਜਿਹੜੇ ਇਦਾਂ ਦੇ ਬੰਦੇ ਉਹ ਤੁਹਾਨੂੰ ਆਪਣੇ ਚੰਨੀ ਸਾਹਿਬ ਸੁਣਾਈ ਗਏ ਵੀ ਪਹਿਲਾਂ ਜੱਟ ਨੇ ਤਾਂ ਮਾਈ ਨੇ ਦ- ਜੱਟ ਕਰ ਲਿਆ, ਫੇਰ ਕਰ ਲਿਆ ਦਰਜੀ। ਅੱਜ ਕੱਲ੍ਹ ਮਾਈ ਪਤਾ ਨਹੀਂ ਕਿੱਥੇ, ਕੱਲ੍ਹ ਨੂੰ ਉਹਦੀ ਮਰਜ਼ੀ।
ਜੀ ਹੂੰ ਬਿਲਕੁਲ।
ਸਹੀ ਹੈ ਕਿ ਗੱਲ ਹੈ ਜੀ? ਹਾਂ ਜੀ। ਹੋਰ ਚਲੋ ਬਾਬੇ ਦੀ ਕਿਰਪਾ।
ਪਰ ਜੇ ਹੁਣ ਜੇ ਅ, ਜਿਹੜਾ ਅ, ਸੁਸ਼ੀਲ ਰਿੰਕੂ ਜੇ ਪੰਜਾਬ ਆਪਣੇ ਤੁਹਾਡੇ ਪਿੰਡਾਂ 'ਚ ਵਾਪਸ ਆਉਂਦਾ, ਕਿਵੇਂ ਕਰੋਗੇ ਸਦ- ਸਵਾਗਤ ਚੰਗੀ ਤਰ੍ਹਾਂ ਉਹਦਾ ਕਿ ਨਹੀਂ?
ਨਾ ਜੀ ਨਾ, ਉਹਦਾ ਸਤਿਕਾਰ ਕੀ, ਉਹਨੂੰ ਬੁਲਾਵਾਂਗੇ ਵੀ ਨਹੀਂ, ਬੀਬੀਆਂ ਨੂੰ ਫੜਾ ਕੇ ਝਾੜੂ ਤੋਂ ਉਹਦੇ ਮਗਰ ਲਾਵਾਂਗੇ ਜੀ ਅਸੀਂ। ਹਾਂ ਜੀ, ਸਿੱਧੀ ਗੱਲ ਆ। ਸਾਡੇ ਨਹੀਂ ਆਉਣਾ ਹੁਣ, ਕਿਉਂ ਸਾਡਾ ਜਿਹੜਾ ਪਿੰਡ ਹੈ ਨਾ, ਉਹ ਚਾਹੁੰਦਾ ਚੰਨੀ ਨੂੰ ਆ ਜੀ।
ਹੂੰ।
ਹਰ ਬੰਦਾ ਸਾਡੇ ਕੋਲ ਜਿਹੜਾ ਵੀ ਕਹਿੰਦਾ ਚੰਨੀ ਆ ਜਾਵੇ, ਚੰਨੀ ਆ ਜਾਵੇ, ਚੰਨੀ ਆ ਗਿਆ ਜੀ।
ਠੀਕ ਹੈ ਜੀ, ਮਿਹਰਬਾਨੀ।
ਬਾਕੀ ਚੰਨੀ ਦੀ ਜਿੱਤ ਪ੍ਰਾਪਤ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਅਸੀਂ ਵੀ ਜਿੰਨਾ ਵੱਧ ਤੋਂ ਵੱਧ ਜ਼ੋਰ ਹੋ ਸਕਿਆ ਲਾਇਆ।
ਸਪੈਸ਼ਲ ਮਿਲਣ ਵਾਸਤੇ ਆਏ ਹੋ।
ਸਾਡੇ ਤਾਂ ਬਾਹਰੋਂ ਬੱਚੇ ਵੀ ਕਹਿੰਦੇ ਆ ਵੀ ਜੇ ਸਾਡੀ ਵੀ ਲੋੜ ਹੈ ਅਸੀਂ ਵੀ ਆ ਜਾਂਦੇ ਹਾਂ, ਪਰ ਆਪਾਂ ਚੰਨੀ ਦੇ ਮਗਰ ਪੂਰਾ ਜ਼ੋਰ ਲਾਉਣਾ, ਚੰਨੀ ਨੂੰ ਜਿਤਾਉਣਾ ਆ। ਬਾਕੀ ਜਿੰਨਾ ਹੋ ਸਕਿਆ ਮਗਰ ਵੀ ਅਸੀਂ ਕਰਾਂਗੇ ਲਈ, ਜੋ ਵੀ ਸਾਨੂੰ ਹੁਕਮ ਹੋਊਗਾ ਪਾਰਟੀ ਦਾ, ਅਸੀਂ ਪਾਰਟੀ ਦੇ ਨਾਲ।